ਗੁਰੂ ਰਾਮਦਾਸ ਪਾਤਸ਼ਾਹ ਦੀ ਦਾਸ ਤੇ ਕਿਰਪਾ ਹੋਈ ਹੈ ਕਿ ਅੱਜ ਇੱਥੇ ਗੁਰੂ ਸਾਹਿਬ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਦਾਸ ਨੂੰ ਮੌਕਾ ਦਿੱਤਾ, Punjab ਦੀ, ਦੇਸ਼ ਦੀ, ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਆ।
ਯਾਰ ਇਹਨੂੰ ਆਈਡੀਆ ਨਹੀਂ ਬਣਾਉਣੀਆਂ ਆਉਂਦੀਆਂ ਤੇ ਤੈਨੂੰ ਉਹਨੂੰ ਕੀ ਸਿਖਾਇਆ ਈ ਮੁੰਡੇ ਨੂੰ?
ਸੋ ਗੁਰੂ ਸਾਹਿਬ ਮਿਹਰਬਾਨ ਆ ਜੀ। ਮੈਂ ਤਾਂ ਬਸ ਸ਼ੁਕਰ ਹੀ ਕਰਦਾ, ਸ਼ੁਕਰ ਹੀ ਕਰਦਾ, ਸ਼ੁਕਰ ਹੀ ਕਰਦਾ, ਸ਼ੁਕਰ।
ਸੰਧਵਾਂ ਸਾਹਿਬ, ਜਿਸ ਤਰ੍ਹਾਂ ਦੇ Punjab ਦੇ ਰੁਝਾਨ ਆਏ ਨੇ, ਤਿੰਨ ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ, ਬਾਨਵੇਂ ਤੋਂ ਚੁਰਾਨਵੇਂ ਹੋ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਬਸ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਤੇ Punjab ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਜੀ ਸਰ, ਔਰ ਸਾਰਿਆਂ ਨੂੰ ਵਧਾਈਆਂ।
ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ? ਹੁਣ ਅ, ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ ਜੀ।
ਚੇਂਜ ਤਾਂ ਚੱਲਦੀ ਰਹਿੰਦੀ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰ- ਕਿਰਪਾ ਹੋਣੀ ਚਾਹੀਦੀ ਸਾਰਿਆਂ ਤੇ, ਸਭ ਲਈ, ਸਭ ਦੇ ਸਾਂਝੇ ਹੋ ਕੇ ਕੰਮ ਕਰਨਾ। ਔਰ
ਸੰਧਵਾਂ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮ ਢਾਏ ਗਏ ਨੇ? ਜੇ ਸੰਧੂ ਦੀ ਅ, ਰੰਧਾਵਾ ਜੀ ਉਹਨਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਰ ਉਹਨਾਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਢਾਏ ਗਏ ਨੇ, ਕੀ ਕਿਸ ਬੰਦੇ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ, ਜਿਹਨੂੰ ਮਰਜ਼ੀ ਰੋਲ ਦੇ, ਇਹ ਤਾਂ ਸੰਗਤ ਦੀ ਮਰਜ਼ੀ ਹੈ ਜੀ। ਇਹ ਤਾਂ ਤੁ- ਤੁਹਾਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ।
ਨਿਗਮ ਚੋਣ ਨਿਗਮ ਚੋਣਾਂ ਆ ਰਹੀਆਂ
ਸੰਧਵਾਂ ਸਾਹਿਬ,
ਨਿਗਮ ਚ ਨਿਗਮ ਚੋਣਾਂ ਵੀ ਆ,
ਜੀ, ਨਿਗਮ
ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਚਾਲੀ ਦਿਨਾਂ ਤੋਂ ਉੱਤੇ ਠੰਡ 'ਚ ਬੈਠਾ, ਉਹ ਉਹਦੇ ਵਾਸਤੇ ਕੋਈ ਹਾਅ ਦਾ ਨਾਰਾ ਵੱਜਾ ਨਹੀਂ Punjab 'ਚੋਂ ਜਿੱਦਾਂ ਦਾ ਵੱਜਣਾ ਚਾਹੀਦਾ ਸੀਗਾ।
ਉਹਦਾ ਵੀ
ਦੇਖੋ ਜੀ, ਅ, ਪੰਥ ਲਈ, Punjab ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ, ਦਾਸ ਵੀ ਲੱਗਿਆ ਹੋਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਹੈ ਇਹ ਸਰਕਾਰ ਤੇ ਗੁਰੂ ਸਾਹਿਬ ਨੇ, ਬਿਨਾਂ ਕਿਸੇ ਰਾਜਨੀਤੀ ਦੀ ਪਰਵਾਹ ਕਰਦਿਆਂ ਹੋਇਆਂ।
ਜੀ
ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ। ਔਰ ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ ਹੈ, ਉਹ ਬੜੀ ਵੱਡੀ ਕਿਰਪਾ ਕੀਤੀ ਹੈ। ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ।
ਨਿਗਮ ਚੋਣਾਂ ਆ ਰਹੀਆਂ ਜੀ, ਕੀ ਤਿਆਰੀਆਂ ਨੇ?
ਨਿਗਮ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਦੇਖੋ ਜੀ, ਸਪੀਕਰ ਤਾਂ ਸਾਂਝਾ ਹੁੰਦਾ ਸਾਰਿਆਂ ਦਾ। ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ, ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਚੁਣ ਲੈਣ ਜੀ।